ਹਾਕੀ ਮੈਚ ਅਸੀਂ ਕਰਵਾ ਰਹੇ ਹਾਂ, ਉਹਦੇ ਵਿੱਚ ਇੰਟਰਨੈਸ਼ਨਲ ਹਾਕੀ ਪਲੇਅਰ ਰੁਪਿੰਦਰਪਾਲ ਸਿੰਘ ਜੀ ਉਹ ਸਾਡੇ ਵਿੱਚ ਸ਼ਰੀਕ ਹੋਣਗੇ ਤੇ ਉਹਨਾਂ ਵੱਲੋਂ ਹਾਕੀ ਦਾ ਜਿਹੜਾ ਮੈਚ ਹੈ ਮੁੰਡਿਆਂ ਦਾ, ਉਹ ਕਰਵਾਇਆ ਜਾਏਗਾ। ਉਮੀਦ ਪ੍ਰੋਗਰਾਮ ਦੇ ਤਹਿਤ ਇੱਕ ਜਿਹੜਾ ਹੈਗਾ ਗਰਮ ਟਰੈਕ ਸੂਟ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਦੇ ਰਹੇ ਹਾਂ। ਸਾਡਾ ਮਕਸਦ ਜਿਹੜਾ ਹੈਗਾ ਨੌਜਵਾਨਾਂ ਨੂੰ ਜਿਹੜਾ ਹੈਗਾ ਇਨਕਰੇਜ ਕਰਨਾ ਕਿ ਉਹ ਸਪੋਰਟਸ ਵੱਲ ਤੇ ਚੰਗੀ ਸਿਹਤ ਵੱਲ ਜਿਹੜਾ ਹੈਗਾ ਧਿਆਨ ਦੇਣ ਤੇ ਨਸ਼ਿਆਂ ਤੋਂ ਦੂਰ ਰਹਿਣ। ਨੌਜਵਾਨਾਂ ਨੂੰ ਚਾਹੀਦਾ ਕਿ ਉਹ ਇਹ ਨਸ਼ੇ ਵਾਲੀਆਂ ਆਦਤਾਂ ਤੋਂ ਦੂਰ ਹੋਣ, ਉਹਦੇ ਨਾਲ ਜਿਹੜਾ ਹੈਗਾ ਆਪਾਂ ਨਸ਼ਾ ਰਹਿਤ ਸਮਾਜ ਜਿਹੜਾ ਉਸਾਰ ਸਕਦੇ ਹਾਂ।
ਵਰਗ ਦੇ, ਹਰੇਕ ਉਮਰ ਦੇ ਬੰਦਿਆਂ ਨੂੰ ਖੇਲਣਾ ਚਾਹੀਦਾ ਹੈਗਾ। ਇਹ ਇਵੈਂਟ ਸਾਰੇ ਉਸੀ ਦਿਸ਼ਾ ਵਿੱਚ ਹੈਗੇ ਕਿ ਹਰੇਕ ਏਜ ਦਾ ਬੰਦਾ ਖੇਲੇ, ਤਾਂ ਕਿ ਉਹ ਹੈਲਦੀ ਰਹੇ, ਫਿਟ ਰਹੇ ਤੇ ਸਾਈਕੋਲੋਜੀਕਲੀ ਵੀ ਹੈਲਦੀ ਰਹੇ, ਡਰੱਗਸ ਨੂੰ ਨਾ ਕਹਿਣ ਵਿੱਚ ਉਹ ਸਕਸ਼ਮ ਰਹੇ। ਲਾਈਫ ਮੇਂ ਕੁਝ ਪਰਪਸ ਬਣਾ ਕੇ ਰਹਿਣ, ਤਾਂ ਕਿ ਜਦੋਂ ਕੋਈ ਪਰਪਸ ਰਹਿੰਦਾ ਹੈਗਾ, ਕੋਈ ਕੋਈ ਗੋਲ ਰਹਿੰਦਾ ਹੈਗਾ, then ਜੋ ਛੋਟੀ ਛੋਟੀ ਚੀਜ਼ਾਂ ਹੈ ਜੋ ਸਾਨੂੰ ਡਿਸਟਰੈਕਟ ਕਰਦੀ ਹੈ, ਉਹ ਉਹਨਾਂ ਨੂੰ ਨਾ ਕਹਿਣਾ ਆਸਾਨ ਹੋ ਜਾਂਦਾ ਹੈਗਾ।
ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਕਿ ਸਪੋਰਟਸ ਬਹੁਤ ਵਧੀਆ ਚੀਜ਼ ਹੈ, ਤੇ ਜੋ ਪੁਲਿਸ ਨੇ ਤੇ ਸਿਵਲਸ ਨੇ ਸਾਰਿਆਂ ਨੇ ਕੰਬਾਈਨ ਕੀਤਾ ਹੈ, ਤਾਂ ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊਗਾ ਕਿ ਬਹੁਤ ਬੱਚੇ ਸਪੋਰਟਸ ਵੱਲ ਆਉਣਗੇ ਰੈਦਰ ਦੈਨ ਨਸ਼ਿਆਂ ਵੱਲ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਜ਼ਿਲ੍ਹਾ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਲਗਾਤਾਰ ਚੌਥਾ ਉਪਰਾਲਾ ਹੈ ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ। ਤਾਂ ਅੱਜ ਫਿਰ ਜਿਹੜਾ ਉਮੀਦ ਪ੍ਰੋਗਰਾਮ ਦੇ ਤਹਿਤ ਪ੍ਰੋਗਰਾਮ ਇੱਕ ਇਹਨਾਂ ਵੱਲੋਂ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਕਬੱਡੀ ਤੇ ਹਾਕੀ ਦੇ ਟੂਰਨਾਮੈਂਟ ਵੀ ਕਰਵਾਏ ਜਾਂਦੇ ਨੇ। ਐਸਐਸਪੀ Faridkot Harjeet Singh ਤੇ ਡੀਸੀ ਫਰੀਦਕੋਟ ਵਨੀਤ ਕੁਮਾਰ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਵੱਡੇ ਉਪਰਾਲੇ ਲਗਾਤਾਰ ਕਰਵਾ ਰਹੇ ਹੋ, ਅੱਜ ਚੌਥਾ ਉਪਰਾਲਾ ਹੈ।
ਇਹ ਅੱਜ ਜਿਹੜਾ ਕਬੱਡੀ ਮੈਚ ਇਹ ਹੋਇਆ, ਇਹਦੇ 'ਚ ਇੰਟਰਨੈਸ਼ਨਲ ਸ਼ੂਟਰ ਸਿਫਤ ਕੌਰ ਸਮਰਾ ਜੀ ਉਹ ਸਾਡਾ ਹੌਸਲਾ ਅਫਜ਼ਾਈ ਵਾਸਤੇ ਇੱਥੇ ਆਏ ਨੇ। ਉਹਨਾਂ ਨੇ ਕਬੱਡੀ ਮੈਚ ਜਿਹੜਾ ਹੈਗਾ ਮੁੰਡਿਆਂ ਦਾ ਤੇ ਕੁੜੀਆਂ ਦਾ ਇੱਥੇ ਸਟਾਰਟ ਕਰਵਾਇਆ। ਤੇ ਇਸ ਤੋਂ ਇਲਾਵਾ ਜਿਹੜਾ ਹਾਕੀ ਮੈਚ ਅਸੀਂ ਕਰਵਾ ਰਹੇ ਹਾਂ, ਉਹਦੇ ਵਿੱਚ ਇੰਟਰਨੈਸ਼ਨਲ ਹਾਕੀ ਪਲੇਅਰ ਰੁਪਿੰਦਰਪਾਲ ਸਿੰਘ ਜੀ ਉਹ ਸਾਡੇ ਵਿੱਚ ਸ਼ਰੀਕ ਹੋਣਗੇ ਤੇ ਉਹਨਾਂ ਵੱਲੋਂ ਹਾਕੀ ਦਾ ਜਿਹੜਾ ਮੈਚ ਹੈ ਮੁੰਡਿਆਂ ਦਾ, ਉਹ ਕਰਵਾਇਆ ਜਾਏਗਾ। ਔਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਉਹਨਾਂ ਨੂੰ ਅਸੀਂ ਇੱਕ ਉਮੀਦ ਪ੍ਰੋਗਰਾਮ ਦੇ ਤਹਿਤ ਇੱਕ ਜਿਹੜਾ ਹੈਗਾ ਗਰਮ ਟਰੈਕ ਸੂਟ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਦੇ ਰਹੇ ਹਾਂ। ਅਤੇ ਸਾਡਾ ਮਕਸਦ ਜਿਹੜਾ ਹੈਗਾ ਨੌਜਵਾਨਾਂ ਨੂੰ ਜਿਹੜਾ ਹੈਗਾ ਇਨਕਰੇਜ ਕਰਨਾ ਕਿ ਉਹ ਸਪੋਰਟਸ ਵੱਲ ਅਤੇ ਚੰਗੀ ਸਿਹਤ ਵੱਲ ਜਿਹੜਾ ਹੈਗਾ ਧਿਆਨ ਦੇਣ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਸਰ, ਚੌਥਾ ਪ੍ਰੋਗਰਾਮ ਹੈ, ਕਿੰਨਾ ਕੁ ਰਿਸਪੌਂਸ ਕਿੰਨਾ ਕੁ ਮਿਲਿਆ ਹੈ, ਕਿੰਨਾ ਕੁ ਬੈਨੀਫਿਟ ਮਿਲਿਆ ਹੈ? ਕਿਉਂਕਿ ਜਿਵੇਂ ਪਹਿਲਾਂ ਰਨਿੰਗ ਦੇ ਪ੍ਰੋਗਰਾਮ ਕਰਾਏ ਸੀ, ਪੈਦਲ ਮਾਰਚ ਵੀ ਤੁਹਾਡੇ ਵੱਲੋਂ ਲਿਖਿਆ ਗਿਆ ਸੀਗਾ।
ਦੇਖੋ, ਲੋਕੀ ਆਪ ਆ ਕੇ ਇਹਦੇ 'ਚ ਪਾਰਟੀਸਪੇਟ ਕਰਦੇ ਨੇ ਅਤੇ ਸਾਨੂੰ ਇਹਦੇ ਨਾਲ ਖੁਸ਼ੀ ਵੀ ਹੁੰਦੀ ਹੈ। ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਕਿ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਅਤੇ ਚੰਗੀਆਂ ਆਦਤਾਂ ਵੱਲ ਪ੍ਰੇਰਨਾ, ਅਤੇ ਇਹਦੇ 'ਚ ਸਾਨੂੰ ਵੀ ਇਨਕਰੇਜਮੈਂਟ ਹੁੰਦੀ ਹੈ ਔਰ ਇਸੇ ਇਨਕਰੇਜਮੈਂਟ ਦੇ ਤਹਿਤ ਅਸੀਂ ਇਹ ਇਹ ਚੌਥਾ ਪ੍ਰੋਗਰਾਮ ਜਿਹੜਾ ਹੈਗਾ ਉਮੀਦ ਪ੍ਰੋਗਰਾਮ ਦੇ ਤਹਿਤ ਜਿਹੜਾ ਹੈਗਾ ਕਰਵਾ ਰਹੇ ਹਾਂ ਔਰ ਦੂਜਾ ਇਹ ਵੱਡੇ ਲੈਵਲ ਦਾ ਪ੍ਰੋਗਰਾਮ ਹੈ। ਪਹਿਲਾਂ ਜਿਹੜਾ ਹੈਗਾ ਅਸੀਂ ਇੱਕ ਮਾਰਚ ਪਾਸਟ ਕਰਵਾਇਆ ਸੀ, ਸਟੇਡੀਅਮ ਦੇ ਵਿੱਚ ਗੇਮਸ ਕਰਵਾਈਆਂ ਸੀ ਅਤੇ ਸਹੁੰ ਚੁੱਕ ਪ੍ਰੋਗਰਾਮ ਵੀ ਕਰਵਾਇਆ ਸੀ, ਅਤੇ ਇਹ ਦੂਜਾ ਵੱਡਾ ਪ੍ਰੋਗਰਾਮ ਹੈ। ਅਤੇ ਇਸ ਤੋਂ ਇਲਾਵਾ ਅਸੀਂ ਇੱਕ ਸੰਗੀਤ ਸੰਗੀਤ ਦਾ ਪ੍ਰੋਗਰਾਮ ਵੀ ਕਰਵਾਇਆ ਸੀ, ਕਲਾ ਦਾ ਪ੍ਰੋਗਰਾਮ। ਡੀ ਸੀ ਸਾਹਿਬ ਹਮੇਸ਼ਾ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਸਹਿਯੋਗ ਦੇ ਕੇ ਜਿਹੜਾ ਸਾਡੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ।
ਪੁਲਿਸ ਦਾ ਪਬਲਿਕ ਤੇ ਖਾਸ ਕਰਕੇ ਨੌਜਵਾਨਾਂ ਨੂੰ ਕੀ ਮੈਸੇਜ ਹੈ?
ਸਾਡਾ ਤਾਂ ਇਹੀ ਮੈਸੇਜ ਹੈ ਕਿ ਅਸੀਂ ਜਿਹੜਾ ਹੈਗਾ ਜਿਵੇਂ ਟਾਈਮ ਟਾਈਮ 'ਤੇ ਜਿਹੜਾ ਹੈਗਾ ਚੰਗੀ ਰਿਕਵਰੀ ਜਿਹੜੀ ਹੈਗੀ ਨਸ਼ੇ ਦੀ ਕਰਦੇ ਰਹਿੰਦੇ ਹਾਂ। ਦੋ ਦਿਨ ਪਹਿਲਾਂ ਸੈਂਤੀ ਹਜ਼ਾਰ ਗੋਲੀ ਟਰਾਮਾਡੋਲ ਵੀ ਅਸੀਂ ਫੜੀ ਹੈ। ਅਤੇ ਜਿਹੜਾ ਛੋਟੇ ਲੈਵਲ ਦਾ ਜਿਹੜਾ ਹੈਗਾ ਨਸ਼ਾ ਜਿੱਥੇ ਕਿਤੇ ਵੀ ਵਿਕਦਾ ਹੈ, ਉਹਦੇ 'ਚ ਸਮਾਜਿਕ ਜਾਗਰੂਕਤਾ ਦੀ ਬਹੁਤ ਜ਼ਰੂਰਤ ਹੈ ਅਤੇ ਨੌਜਵਾਨਾਂ ਨੂੰ ਚਾਹੀਦਾ ਕਿ ਉਹ ਇਹ ਨਸ਼ੇ ਵਾਲੀਆਂ ਆਦਤਾਂ ਤੋਂ ਦੂਰ ਹੋਣ। ਉਹਦੇ ਨਾਲ ਜਿਹੜਾ ਹੈਗਾ ਆਪਾਂ ਨਸ਼ਾ ਰਹਿਤ ਸਮਾਜ ਜਿਹੜਾ ਉਸਾਰ ਸਕਦੇ ਹਾਂ।
ਤਾਂ ਡੀ ਸਾਹਿਬ ਸਾਡੇ ਨਾਲ ਆ ਵਿਨੀਤ ਕੁਮਾਰ ਜੀ। ਸਰ, ਕਹਿੰਦੇ ਹੁੰਦੇ ਆ ਕਿ ਜਦੋਂ ਇਕੱਠੇ ਏਕਤਾ ਹੋ ਜਾਏ ਨਾ, ਹੁਣ ਸਿਵਲ ਤੇ ਪੁਲਿਸ ਦੀ ਤੁਹਾਡੀ ਪੂਰੀ ਏਕਤਾ ਚੱਲ ਰਹੀ ਹੈ, ਉਹ ਏਕਤਾ ਦਾ ਕਿੰਨਾ ਕੁ ਬੈਨੀਫਿਟ ਮਿਲ ਗਿਆ ਹੁਣ ਤੱਕ?
ਜਿਹੜਾ ਡਰੱਗ ਦਾ ਇਸ਼ੂ ਹੈਗਾ, ਜਿਸ ਤੇ ਅਸੀਂ ਪ੍ਰੋਜੈਕਟ ਉਮੀਦ ਕਰ ਰਹੇ ਹੈਗੇ, ਉਹ ਇਸ਼ੂਜ਼ ਦੋਨੋਂ ਪੱਖੋਂ ਰਾਹੀਂ ਟਰੀਟ ਹੋਣਾ ਹੈਗਾ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ। ਨਾ ਕੇਵਲ ਸਪਲਾਈ ਨੂੰ ਰੋਕਣਾ ਹੈਗਾ ਬਟ ਡਿਮਾਂਡ ਨੂੰ ਵੀ ਰੋਕਣਾ ਹੈਗਾ। ਤੇ ਪੁਲਿਸ ਡਰੱਗ ਸਪਲਾਇਰਸ ਨੂੰ, ਡਰੱਗ ਸੈਲਰਸ ਨੂੰ, ਉਹਨਾਂ ਨੂੰ ਫੜ ਵੀ ਰਹੀ ਹੈ, ਬਟ ਸਾਥ ਹੀ ਸਾਥ ਲੋਕਾਂ ਵਿੱਚ ਇਹ ਸਪੋਰਟਸ ਦੇ ਇਵੈਂਟਸ ਕਰਾ ਕੇ, ਕੁਝ ਹੋਰ ਕਮਿਊਨਿਟੀ ਬੇਸਡ ਇਵੈਂਟਸ ਕਰਾ ਕੇ ਅਸੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਕਿ ਸਪੋਰਟਸ ਰਾਹੀਂ ਜੁੜ ਕੇ ਉਹ ਡਰੱਗਸ ਨੂੰ ਨਾ ਕਹਿਣ ਵਿੱਚ ਉਹਨਾਂ ਨੂੰ ਕਾਫੀ ਮਦਦ ਮਿਲਦੀ ਹੈ।
ਜਿਵੇਂ ਹੁਣ ਮੈਂ ਪਹਿਲਾਂ ਐਸਐਸਪੀ ਸਾਹਿਬ ਨੇ ਦੱਸਿਆ ਵੀ ਚੌਥਾ ਪ੍ਰੋਗਰਾਮ ਹੈ, ਇੱਕ ਕ੍ਰਿਕਟ ਦੇ ਮੈਚ ਹੋਏ ਸੀ, ਉਸ ਦੇ ਵਿੱਚ ਗਰਾਊਂਡ ਦੇ ਵਿੱਚ ਤੁਸੀਂ ਖੁਦ ਆਪ ਵੀ ਜਿਹੜੇ ਖੇਡੇ ਸੀ ਉੱਥੇ।
ਜੀ ਜੀ I think every Person should play sports. ਹਰੇਕ ਵਰਗ ਦੇ, ਹਰੇਕ ਉਮਰ ਦੇ ਬੰਦਿਆਂ ਨੂੰ ਖੇਲਣਾ ਚਾਹੀਦਾ ਹੈਗਾ। ਇਹ ਇਵੈਂਟ ਸਾਰੇ ਉਸੀ ਦਿਸ਼ਾ ਵਿੱਚ ਹੈਗੇ ਕਿ ਹਰੇਕ ਏਜ ਦਾ ਬੰਦਾ ਖੇਲੇ ਤਾਂ ਕਿ ਉਹ ਹੈਲਦੀ ਰਹੇ, ਫਿਟ ਰਹੇ ਤੇ ਸਾਈਕੋਲੋਜੀਕਲੀ ਵੀ ਹੈਲਦੀ ਰਹੇ, ਡਰੱਗਸ ਨੂੰ ਨਾ ਕਹਿਣ ਵਿੱਚ ਉਹ ਸਕਸ਼ਮ ਰਹੇ।
ਸਰ, ਮੈਸੇਜ ਕੀ ਹੈ ਨੌਜਵਾਨਾਂ ਨੂੰ, ਖਾਸ ਕਰਕੇ ਜਿਹੜੇ ਨੌਜਵਾਨ ਆ ਜਾਂ ਉਹਨਾਂ ਦੇ ਪੇਰੈਂਟਸ ਨੂੰ, ਕਿਸ ਤਰੀਕੇ ਦੇ ਨਾਲ ਜਿਹੜਾ ਨਸ਼ਿਆਂ ਤੋਂ ਰਹਿਤ ਰਹਿਣ ਤੇ ਖੇਡਾਂ ਦੇ ਨਾਲ ਜੁੜਨ?
ਲਾਈਫ ਮੇਂ ਕੁਝ ਪਰਪਸ ਬਣਾ ਕੇ ਰਹਿਣ ਤਾਂ ਕਿ ਜਦੋਂ ਕੋਈ ਪਰਪਸ ਰਹਿੰਦਾ ਹੈਗਾ, ਕੋਈ ਕੋਈ ਗੋਲ ਰਹਿੰਦਾ ਹੈਗਾ, then ਜੋ ਛੋਟੀ ਛੋਟੀ ਚੀਜ਼ਾਂ ਹੈ ਜੋ ਸਾਨੂੰ ਡਿਸਟਰੈਕਟ ਕਰਦੀ ਹੈ, ਉਹ ਉਹਨਾਂ ਨੂੰ ਨਾ ਕਹਿਣਾ ਆਸਾਨ ਹੋ ਜਾਂਦਾ ਹੈਗਾ। ਸੋ ਸਾਰੇ ਯੂਥ, ਉਹਨਾਂ ਦੇ ਪੇਰੈਂਟਸ, ਇਹ I think ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਲਾਈਫ ਮੇਂ ਉਹਨਾਂ ਦੇ ਲਈ ਕੋਈ ਐਜੂਕੇਸ਼ਨ, ਸਪੋਰਟਸ, ਕੋਈ ਵੀ ਫੀਲਡ ਮੇਂ ਅੱਛਾ ਕਹਿਣ ਕਰਨ ਦਾ ਪਰਪਸ, ਇੱਕ will power ਹੋਣੀ ਚਾਹੀਦੀ ਹੈਗੀ, then drugs ਨੂੰ ਨਾ ਕਹਿਣਾ ਕਾਫੀ ਆਸਾਨ ਹੋ ਜਾਂਦਾ ਹੈਗਾ।
ਅੱਗੇ ਰੈਗੂਲਰ ਰਹਿਣਗੇ ਪ੍ਰੋਗਰਾਮ ਫਿਰ ਇਹ ਸਮਾਗਮ?
ਬਿਲਕੁਲ, ਚਲਤੇ रहेंगे। ਸ਼੍ਰਿੰਖਲਾ ਵਿੱਚ ਚੌਥਾ ਹੈਗਾ, ਹਰ ਦਸ ਪੰਦਰਾਂ ਦਿਨਾਂ ਬਾਅਦ ਅਸੀਂ ਕਰਦੇ रहेंगे।
ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹੋ ਅੱਜ ਤੁਸੀਂ, ਕਿਵੇਂ ਦੇਖਦੇ ਹੋ ਖਾਸ ਕਰਕੇ ਜਿਹੜਾ ਫਰੀਦਕੋਟ ਦਾ ਪੁਲਿਸ ਦਾ ਤੇ ਸਿਵਲ ਦਾ ਜਿਹੜਾ ਸਾਂਝਾ ਉਪਰਾਲਾ ਹੈ, ਜਿਹੜਾ ਉਮੀਦ ਪ੍ਰੋਗਰਾਮ ਤਹਿਤ ਨਸ਼ਿਆਂ ਤੋਂ ਜਿਹੜਾ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਮੈਨੂੰ ਲੱਗਦਾ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਸਪੋਰਟਸ ਵਾਸਤੇ ਤੇ ਉਸ ਤੋਂ ਵਧੀਆ ਗੱਲ ਹੈ ਕਿ ਅਗਰ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਕਿ ਸਪੋਰਟਸ ਬਹੁਤ ਵਧੀਆ ਚੀਜ਼ ਹੈ, ਤੇ ਜੋ ਪੁਲਿਸ ਨੇ ਤੇ ਸਿਵਲਸ ਨੇ ਸਾਰਿਆਂ ਨੇ ਕੰਬਾਈਨ ਕੀਤਾ ਹੈ, ਤਾਂ ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊਗਾ ਕਿ ਬਹੁਤ ਬੱਚੇ ਸਪੋਰਟਸ ਵੱਲ ਆਉਣਗੇ ਰੈਦਰ ਦੈਨ ਨਸ਼ਿਆਂ ਵੱਲ ਜਾਣਗੇ।
ਤੇ ਉਹਨਾਂ ਨੌਜਵਾਨਾਂ ਨੂੰ ਕੀ ਤੁਹਾਡਾ ਮੈਸੇਜ ਹੈ, ਹਜੇ ਵੀ ਜਿਹੜੇ ਉਹ ਨੌਜਵਾਨ ਆ ਜਿਹੜੇ ਉਹ ਗਲਤ ਪਾਸੇ ਤੁਰੇ ਹੋਏ ਨੇ, ਨਸ਼ੇ ਦੀ ਦਲਦਲ ਦੇ ਵਿੱਚ ਧਸੇ ਹੋਏ ਨੇ, ਖੇਡਾਂ ਵਾਲੇ ਪਾਸੇ ਨਹੀਂ ਆ ਰਹੇ?
ਮੈਨੂੰ ਲੱਗਦਾ ਜੇ ਇਸ ਹਿਸਾਬ ਨਾਲ ਆਪਾਂ ਅੱਜ ਟੂਰਨਾਮੈਂਟ ਕਰਵਾਇਆ ਪੁਲਿਸ ਅਫਸਰਸ ਨੇ, ਤਾਂ I think ਕਿ ਹੌਲੀ ਹੌਲੀ ਉਹ ਚੀਜ਼ ਦਾ ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਆਪਾਂ ਨੂੰ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਸ ਚੀਜ਼ 'ਚ ਵਾੜਨਾ ਚਾਹੀਦਾ ਕਿ ਸਪੋਰਟਸ ਨਾਲ ਹੁਣ ਤਾਂ ਵੈਸੇ ਵੀ ਪ੍ਰੋਫੈਸ਼ਨਲੀ ਵੀ ਸਪੋਰਟਸ ਕਾਫੀ ਵਧੀਆ ਚੱਲ ਰਹੀ ਹੈ, ਤਾਂ ਹੌਲੀ ਹੌਲੀ ਲੱਗੂਗਾ ਟਾਈਮ, ਬਟ ਉਹ ਆ ਜਾਣਗੇ।
Thank you very much. ਤਾਂ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਤੁਸੀਂ ਦੇਖ ਸਕਦੇ ਹੋ Faridkot Police ਵੱਲੋਂ ਨਸ਼ਿਆਂ ਖਿਲਾਫ ਜਾਗਰੂਕਤਾ ਮੁਹਿੰਮ ਜਿਹੜੀ ਆਰੰਭੀ ਗਈ ਹੈ, ਉਮੀਦ ਤਹਿਤ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਤਾਂ ਜੋ ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕੀਤਾ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੌਥਾ ਪ੍ਰੋਗਰਾਮ ਹੈਗਾ ਇਹ ਜਿਹੜਾ ਸਾਂਝਾ ਫਰੀਦਕੋਟ ਦੇ ਸਿਵਲ ਦਾ ਤੇ ਪੁਲਿਸ ਪ੍ਰਸ਼ਾਸਨ ਦਾ। ਤਾਂ ਰੈਗੂਲਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਜਿਹੜੇ ਇਸੇ ਤਰ੍ਹਾਂ ਦੇ ਨਾਲ ਚੱਲਦੇ ਰਹਿਣਗੇ ਤਾਂ ਜੋ ਫਰੀਦਕੋਟ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।